ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਕਮਲਾ ਹੈਰਿਸ ਦੇ ਰਾਸ਼ਟਰਪਤੀ ਚੋਣ ਲੜਨ ਤੋਂ ਬਾਅਦ ਅਮਰੀਕੀ ਰਾਜਨੀਤੀ 'ਚ ਹਲਚਲ ਮਚੀ ਹੋਈ ਹੈ। ਇਸ ਦੇ ਨਾਲ ਹੀ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਸਖਤ ਚੁਣੌਤੀ ਦਾ ਸਾਹਮਣਾ ਕਰਨ ਤੋਂ ਬਾਅਦ ਕਮਲਾ ਹੈਰਿਸ ਤੇ ਲਗਾਤਾਰ ਨਿਸ਼ਾਨਾ ਕੱਸ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਹੈਰਿਸ ਨਿੱਜੀ ਹਮਲਿਆਂ ਦੀ ਹੱਕਦਾਰ ਹੈ। ਟਰੰਪ ਨੇ ਕਿਹਾ ਕਿ ਜਿੱਥੋਂ ਤੱਕ ਨਿੱਜੀ ਹਮਲਿਆਂ ਦੀ ਗੱਲ ਹੈ, ਮੈਂ ਉਹਨਾਂ ਤੋਂ ਬਹੁਤ ਨਾਰਾਜ਼ ਹਾਂ ਕਿਉਂਕਿ ਉਹਨਾਂ ਨੇ ਦੇਸ਼ ਨਾਲ ਜੋ ਕੁਝ ਕੀਤਾ ਉਹ ਗਲਤ ਹੈ। ਉਹਨਾਂ ਕਿਹਾ ਕਿ ਕਮਲਾ ਹੈਰਿਸ ਨੇ ਦੇਸ਼ ਲਈ ਚੰਗਾ ਕੰਮ ਨਹੀਂ ਕੀਤਾ। ਟਰੰਪ ਨੇ ਕਿਹਾ, ਮੈਂ ਕਮਲਾ ਹੈਰਿਸ ਦਾ ਜ਼ਿਆਦਾ ਸਨਮਾਨ ਨਹੀਂ ਕਰਦਾ। ਸਾਬਕਾ ਰਾਸ਼ਟਰਪਤੀ ਨੇ ਕਿਹਾ ਹੈ ਕਿ ਮੇਰੇ ਕੋਲ ਕਮਲਾ ਹੈਰਿਸ ਦੀ ਬੁੱਧੀ ਤੇ ਸਵਾਲ ਨੇ ਤੇ ਮੈਨੂੰ ਲੱਗਦਾ ਹੈ ਕਿ ਉਹ ਭਿਆਨਕ ਰਾਸ਼ਟਰਪਤੀ ਹੋਵੇਗੀ। ਸਾਬਕਾ ਵਿਰੋਧੀ ਨਿੱਕੀ ਹੇਲੀ ਦੁਆਰਾ ਕੀਤੀਆਂ ਗਈਆਂ ਟਿੱਪਣੀਆਂ ਬਾਰੇ ਪੁੱਛੇ ਜਾਣ ਤੇ, ਜਿਸ ਵਿੱਚ ਉਸਨੇ ਸੁਝਾਅ ਦਿੱਤਾ ਸੀ ਕਿ ਟਰੰਪ ਦੀ ਮੁਹਿੰਮ ਨੂੰ ਦਿਸ਼ਾ ਬਦਲਣੀ ਚਾਹੀਦੀ ਹੈ, ਇਸ ਤੇ ਟਰੰਪ ਨੇ ਕਿਹਾ ਕਿ ਉਹ ਆਪਣੀ ਮੁਹਿੰਮ ਨੂੰ ਆਪਣੇ ਅੰਦਾਜ਼ 'ਚ ਚਲਾਉਣਗੇ। ਜ਼ਿਕਰਯੋਗ ਹੈ ਕਿ ਇੱਕ ਨਿਰਪੱਖ ਕੁੱਕ ਪੋਲੀਟੀਕਲ ਰਿਪੋਰਟ ਦੇ ਸਰਵੇਖਣ ਦੇ ਅਨੁਸਾਰ ਹੈਰਿਸ ਸੱਤ ਚੋਂ ਪੰਜ ਰਾਜਾਂ 'ਚ ਟਰੰਪ ਤੋਂ ਅੱਗੇ ਹੈ। ਟਰੰਪ ਐਰੀਜ਼ੋਨਾ, ਮਿਸ਼ੀਗਨ, ਵਿਸਕਾਂਸਿਨ, ਉੱਤਰੀ ਕੈਰੋਲੀਨਾ ਤੇ ਪੈਂਸਿਲਵੇਨੀਆ 'ਚ ਪਛੜ ਰਹੇ ਨੇ, ਜੋ ਨਵੰਬਰ ਦੀਆਂ ਚੋਣਾਂ ਦੇ ਨਤੀਜੇ ਬਦਲ ਸਕਦੇ ਨੇ। ਸੰਯੁਕਤ ਰਾਜ ਅਮਰੀਕਾ ਅਤੇ ਮੈਕਸੀਕੋ ਸਰਹੱਦ ਤੇ ਆਉਣ ਵਾਲੇ ਸਮੇਂ 'ਚ ਨਰਮੀ ਹੋਣ ਦੀ ਸੰਭਾਵਨਾ ਆ। ਪਿਛਲੇ ਦਿਨੀ ਰਾਸ਼ਟਰਪਤੀ joe biden ਤੇ ਵਿਰੋਧੀ ਪਾਰਟੀ ਦਾ ਦਬਾਅ ਪੈਣ ਕਾਰਨ ਇੱਥੇ ਸਖਤੀ ਕਰ ਦਿੱਤੀ ਗਈ ਸੀ ਤੇ ਬਾਰਡਰ ਟੱਪ ਕੇ ਆਉਣ ਵਾਲੇ ਪ੍ਰਵਾਸੀਆਂ ਨੂੰ ਕਾਫੀ ਹੱਦ ਤੱਕ ਘਟਾ ਦਿੱਤਾ ਗਿਆ ਸੀ। ਇੱਕ ਰਿਪੋਰਟ ਮੁਤਾਬਕ ਸਰਹੱਦ ਟੱਪ ਕੇ ਆਉਣ ਵਾਲੇ ਲੋਕਾਂ 'ਚ ਤੀਹ ਫੀਸਦ ਕਮੀ ਆਈ ਹੈ, ਜਿਸ ਕਰਕੇ ਰਾਸ਼ਟਰਪਤੀ joe biden ਨੇ ਤਸੱਲੀ ਪ੍ਰਗਟ ਕੀਤੀ ਹੈ। ਉਹਨਾਂ ਸੰਕੇਤ ਦਿੱਤਾ ਕਿ ਆਉਣ ਵਾਲੇ ਦਿਨਾਂ 'ਚ ਬਾਰਡਰ ਟੱਪ ਕੇ ਆਉਣ ਵਾਲੇ ਪ੍ਰਵਾਸੀਆਂ ਦੀ ਗਿਣਤੀ 'ਚ ਵਾਧਾ ਕੀਤਾ ਜਾ ਸਕਦਾ ਹੈ। ਯੂ ਐਸ ਬਾਰਡਰ ਪੈਟਰੋਲ ਦੁਆਰਾ ਪਿਛਲੇ ਮਹੀਨੇ ਸਤਵੰਜਾ ਹਜ਼ਾਰ ਪ੍ਰਵਾਸੀਆਂ ਨੂੰ ਬਾਰਡਰ ਟੱਪਣ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ, ਪਰ ਜੂਨ ਮਹੀਨੇ 'ਚ ਇਸ ਦੀ ਗਿਣਤੀ ਚੁਰਾਸੀ ਹਜ਼ਾਰ ਸੀ। ਕਰੋਨਾ ਵਾਇਰਸ ਮਹਾਂਮਾਰੀ ਦੌਰਾਨ ਸਰਹੱਦ ਪਾਰ ਤੋਂ ਵੱਡੀ ਗਿਣਤੀ 'ਚ ਲੋਕ ਅਮਰੀਕਾ ਸ਼ਰਨ ਲੈਣ ਲਈ ਪਹੁੰਚ ਰਹੇ ਸਨ। ਜੇਕਰ ਰੋਜ਼ਾਨਾ ਗ੍ਰਿਫਤਾਰੀਆਂ ਪੰਦਰਾਂ ਸੌ ਤੋਂ ਹੇਠਾਂ ਆਉਂਦੀਆਂ ਨੇ ਤਾਂ ਸ਼ਰਨ ਹਲਟ ਖਤਮ ਹੋ ਜਾਵੇਗਾ। ਜੇ ਗ੍ਰਿਫਤਾਰੀਆਂ ਦੀ ਰੋਜ਼ਾਨਾ ਔਸਤ ਪੱਚੀ ਸੌ ਤੱਕ ਪਹੁੰਚ ਜਾਂਦੀ ਹੈ ਤਾਂ ਬਾਰਡਰ ਤੇ ਮੁੜ ਸਖਤੀ ਹੋ ਸਕਦੀ ਹੈ। ਉਸ ਦੌਰਾਨ ਅਮਰੀਕੀ ਅਧਿਕਾਰੀ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਅਮਰੀਕਾ 'ਚ ਸ਼ਰਨ ਦੇਣ ਤੋਂ ਇਨਕਾਰ ਕਰ ਸਕਦੇ ਨੇ। ਹੋਮਲੈਂਡ ਸਿਕਿਉਰਿਟੀ ਵਿਭਾਗ ਅਨੁਸਾਰ ਰਾਸ਼ਟਰਪਤੀ joe biden ਵੱਲੋਂ ਦਿੱਤੇ ਨਿਰਦੇਸ਼ਾਂ ਤੋਂ ਬਾਅਦ ਬਾਰਡਰ ਤੇ ਆਉਣ ਵਾਲੇ ਲੋਕਾਂ 'ਚ ਪਹਿਲਾਂ ਨਾਲੋਂ ਕੁੱਲ ਮਿਲਾ ਕੇ ਪਚਵੰਜਾ ਫੀਸਦ ਦੀ ਕਮੀ ਦੇਖਣ ਨੂੰ ਮਿਲੀ ਹੈ। ਹਮਾਸ ਅਤੇ ਇਜ਼ਰਾਈਲ ਵਿਚਾਲੇ ਚੱਲ ਰਹੀ ਜੰਗ ਦਰਮਿਆਨ ਈਰਾਨ ਨੇ ਮੱਧ ਪੂਰਬ 'ਚ ਤਣਾਅ ਵਧਾ ਦਿੱਤਾ ਹੈ। ਈਰਾਨ ਤੋਂ ਵੱਡੇ ਹਮਲੇ ਦੇ ਡਰ ਦੇ ਵਿਚਕਾਰ ਅਮਰੀਕੀ ਰਾਸ਼ਟਰਪਤੀ joe biden ਨੇ ਇਜ਼ਰਾਈਲ ਨੂੰ ਵੀਹ ਬਿਲੀਅਨ ਡਾਲਰ ਤੋਂ ਵੱਧ ਦੇ ਵੱਡੇ ਹਥਿਆਰ ਦੀ ਵਿਕਰੀ ਨੂੰ ਮਨਜ਼ੂਰੀ ਦਿੱਤੀ ਹੈ। ਇਸ ਵਿੱਚ ਨਵੇਂ ਐਫ ਪੰਦਰਾਂ ਲੜਾਕੂ ਜਹਾਜ਼ ਅਤੇ ਹਜ਼ਾਰਾਂ ਟੈਂਕ ਅਤੇ ਮੋਰਟਾਰ ਗੋਲੇ ਸ਼ਾਮਲ ਨੇ। ਇਹ ਡੀਲ ਅਜਿਹੇ ਸਮੇਂ 'ਚ ਹੋਈ ਹੈ ਜਦੋਂ biden ਨੇ ਦਸ ਮਹੀਨਿਆਂ ਦੀ ਜੰਗ ਤੋਂ ਬਾਅਦ ਇਜ਼ਰਾਈਲ ਅਤੇ ਹਮਾਸ ਤੇ ਜੰਗਬੰਦੀ ਲਈ ਦਬਾਅ ਬਣਾਇਆ ਸੀ।
ਨਿਊਯਾਰਕ ਪੋਸਟ ਦੀ ਰਿਪੋਰਟ ਮੁਤਾਬਕ ਹਥਿਆਰਾਂ ਨੂੰ ਇਜ਼ਰਾਈਲ ਤੱਕ ਪਹੁੰਚਣ 'ਚ ਕਈ ਸਾਲ ਲੱਗ ਜਾਣਗੇ, ਜਿਸ ਦੇ ਤਹਿਤ ਵੱਡੀ ਗਿਣਤੀ 'ਚ ਲੜਾਕੂ ਜਹਾਜ਼, ਏਅਰ ਟੂ ਏਅਰ 'ਚ ਮਾਰ ਕਰਨ ਵਾਲੀਆਂ ਮਿਜ਼ਾਈਲਾਂ, ਟੈਂਕ, ਗੋਲਾ ਬਾਰੂਦ ਅਤੇ ਹੋਰ ਲੜਾਕੂ ਹਥਿਆਰ ਇਜ਼ਰਾਈਲ ਭੇਜੇ ਜਾਣਗੇ, ਕਿਉਂਕਿ ਮੱਧ ਪੂਰਬ 'ਚ ਸੰਘਰਸ਼ ਦੀ ਸੰਭਾਵਨਾ ਵੱਧ ਰਹੀ ਹੈ। ਅਮਰੀਕਾ ਦੇ ਵਿਦੇਸ਼ ਵਿਭਾਗ ਦਾ ਕਹਿਣਾ ਹੈ ਕਿ ਅਮਰੀਕਾ ਇਜ਼ਰਾਈਲ ਦੀ ਸੁਰੱਖਿਆ ਲਈ ਇਕੱਠੇ ਖੜ੍ਹਾ ਹੈ। ਅਜਿਹੀ ਸਥਿਤੀ 'ਚ ਅਮਰੀਕੀ ਹਿੱਤਾਂ ਲਈ ਇਹ ਜ਼ਰੂਰੀ ਹੈ ਕਿ ਇਜ਼ਰਾਈਲ ਨੂੰ ਮਜ਼ਬੂਤ ਅਤੇ ਤਿਆਰ ਸਵੈ ਰੱਖਿਆ ਸਮਰੱਥਾ ਵਿਕਸਿਤ ਕਰਨ ਅਤੇ ਬਣਾਈ ਰੱਖਣ 'ਚ ਮਦਦ ਕੀਤੀ ਜਾਵੇਗੀ। ਮੰਨਿਆ ਜਾ ਰਿਹਾ ਹੈ ਕਿ ਅਮਰੀਕਾ ਦਾ ਇਹ ਐਲਾਨ ਬਹੁਤ ਖਾਸ ਹੈ, ਕਿਉਂਕਿ ਉਸ ਨੇ ਖੇਤਰ 'ਚ ਵਧੇ ਤਣਾਅ ਦਰਮਿਆਨ ਇਜ਼ਰਾਈਲ ਪ੍ਰਤੀ ਸਮਰਥਨ ਦਿਖਾਇਆ ਹੈ। ਅਮਰੀਕੀ ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਬਦਕਿਸਮਤੀ ਨਾਲ ਇਜ਼ਰਾਈਲ ਨੂੰ ਇਹ ਹਥਿਆਰ ਜਲਦੀ ਨਹੀਂ ਮਿਲਣਗੇ, ਕਿਉਂਕਿ ਇਸ ਸੌਦੇ ਨੂੰ ਪੂਰਾ ਕਰਨ ਲਈ ਕਈ ਸਾਲ ਲੱਗ ਜਾਣਗੇ। ਅਜਿਹੀ ਸਥਿਤੀ 'ਚ ਦੇਸ਼ ਸਭ ਤੋਂ ਪਹਿਲਾਂ ਦੋ ਹਜ਼ਾਰ ਛੱਬੀ ਤੱਕ ਨਵੇਂ ਹਥਿਆਰ ਪ੍ਰਣਾਲੀ ਦੀ ਉਮੀਦ ਕਰ ਸਕਦਾ ਹੈ, ਜਿਸ ਦਾ ਉਦੇਸ਼ ਇਜ਼ਰਾਈਲ ਨੂੰ ਆਪਣੇ ਆਪ ਨੂੰ ਸੁਰੱਖਿਅਤ ਬਣਾਉਣ ਤੇ ਭਵਿੱਖ 'ਚ ਆਪਣੀ ਫੌਜੀ ਸਮਰੱਥਾ ਨੂੰ ਵਧਾਉਣ 'ਚ ਮਦਦ ਕਰਨਾ ਹੈ। ਇਜ਼ਰਾਈਲੀ ਅਧਿਕਾਰੀਆਂ ਨੇ ਕਿਹਾ ਕਿ ਇਹ ਘੋਸ਼ਣਾ ਈਰਾਨ ਅਤੇ ਹਿਜ਼ਬੁੱਲਾ ਲਈ ਇੱਕ ਵੱਡਾ ਸੰਦੇਸ਼ ਹੈ, ਕਿਉਂਕਿ ਉਹ ਇਜ਼ਰਾਈਲ ਤੇ ਹਮਲਿਆਂ ਦੀ ਧਮਕੀ ਦਿੰਦੇ ਰਹਿੰਦੇ ਹਨ। ਇਜ਼ਰਾਈਲ ਨੂੰ ਭੇਜੇ ਜਾ ਰਹੇ ਹਥਿਆਰਾਂ 'ਚ ਪੰਜਾਹ ਘਾਤਕ ਐਫ ਪੰਦਰਾਂ ਲੜਾਕੂ ਜਹਾਜ਼ ਅਤੇ ਉੱਨੀ ਬਿਲੀਅਨ ਡਾਲਰ ਦੇ ਇਸ ਨਾਲ ਸੰਬੰਧਿਤ ਉਪਕਰਨ ਸ਼ਾਮਲ ਨੇ। ਪਰ ਐਫ ਪੰਦਰਾਂ ਨੂੰ ਵਿਕਸਿਤ ਹੋਣ 'ਚ ਕਈ ਸਾਲ ਲੱਗਣਗੇ ਤੇ ਦੋ ਹਜ਼ਾਰ ਉਨੱਤੀ ਤੋਂ ਪਹਿਲਾਂ ਮੱਧ ਪੂਰਬ ਤੱਕ ਪਹੁੰਚਣ ਦੀ ਉਮੀਦ ਨਹੀਂ ਹੈ। ਇੱਕ ਸੌ ਦੋ ਮਿਲੀਅਨ ਡਾਲਰ ਦੇ ਲੜਾਕੂ ਜਹਾਜ਼ ਲਈ ਤੀਹ advanced medium range air to air ਮਿਜ਼ਾਈਲਾਂ, ਜਿਨ੍ਹਾਂ ਨੂੰ ਐਮਰਾਮ ਵਜੋਂ ਜਾਣਿਆ ਜਾਂਦਾ ਹੈ, ਜਦਕਿ ਟੈਂਕ ਕਾਰਤੂਸ ਦੀ ਕੀਮਤ ਲਗਭਗ ਸੱਤ ਸੌ ਪਚੱਤਰ ਮਿਲੀਅਨ ਡਾਲਰ ਤੇ ਵਾਹਨਾਂ ਦੀ ਕੀਮਤ ਲਗਭਗ ਪੰਜ ਸੌ ਤਿਰਾਸੀ ਮਿਲੀਅਨ ਡਾਲਰ ਹੈ। ਇਹ ਘਟਨਾ ਅਜਿਹੇ ਸਮੇਂ ਵਾਪਰੀ ਜਦੋਂ biden ਹੈਰਿਸ ਪ੍ਰਸ਼ਾਸਨ ਨੇ ਇਸ ਡਰ ਕਾਰਨ ਇਜ਼ਰਾਈਲ ਭੇਜੀ ਜਾ ਰਹੀ ਹਥਿਆਰਾਂ ਦੀ ਘੱਟੋ-ਘੱਟ ਇੱਕ ਖੇਪ ਨੂੰ ਰੋਕ ਦਿੱਤਾ ਸੀ। biden ਪ੍ਰਸ਼ਾਸਨ ਨੂੰ ਗਾਜ਼ਾ 'ਚ ਨਾਗਰਿਕ ਮੌਤਾਂ ਦੀ ਵੱਧ ਰਹੀ ਗਿਣਤੀ ਨੂੰ ਲੈ ਕੇ ਜਨਤਕ ਰੋਹ ਦੇ ਨਾਲ ਇਜ਼ਰਾਈਲ ਲਈ ਆਪਣੇ ਸਮਰਥਨ ਨੂੰ ਸੰਤੁਲਿਤ ਕਰਨਾ ਪਿਆ, ਜਿਸ ਤੇ ਪਿਛਲੇ ਸਾਲ ਅਕਤੂਬਰ 'ਚ ਹਮਾਸ ਦੇ ਅਚਾਨਕ ਹਮਲੇ ਤੋਂ ਬਾਅਦ ਇਜ਼ਰਾਈਲ ਨੇ ਹਮਲਾ ਕੀਤਾ ਸੀ। ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਉਹਨਾਂ ਦਾ ਦੇਸ਼ ਬੰਗਲਾਦੇਸ਼ ਦੇ ਮੁੱਦੇ ਤੇ ਭਾਰਤ ਅਤੇ ਖੇਤਰ ਦੇ ਹੋਰ ਦੇਸ਼ਾਂ ਦੇ ਸੰਪਰਕ 'ਚ ਹੈ ਤੇ ਚਾਹੁੰਦਾ ਹੈ ਕਿ ਉੱਥੇ ਹੋ ਰਹੀ ਹਿੰਸਾ ਖਤਮ ਹੋਵੇ। ਅਮਰੀਕੀ ਵਿਦੇਸ਼ ਵਿਭਾਗ ਦੇ ਉਪ ਬੁਲਾਰੇ ਵੇਦਾਂਤ ਪਟੇਲ ਨੇ ਬੁੱਧਵਾਰ ਨੂੰ ਆਪਣੀ ਰੋਜ਼ਾਨਾ ਪ੍ਰੈਸ ਕਾਨਫਰੰਸ 'ਚ ਕਿਹਾ, ਅਸੀਂ ਬੰਗਲਾਦੇਸ਼ 'ਚ ਹਿੰਸਾ ਨੂੰ ਖਤਮ ਕਰਨ, ਕਾਨੂੰਨ ਦੇ ਸ਼ਾਸਨ ਲਈ ਜਵਾਬਦੇਹੀ ਯਕੀਨੀ ਬਣਾਉਣ ਲਈ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖ ਰਹੇ ਹਾਂ। ਉਹ ਸ਼ੇਖ ਹਸੀਨਾ ਸਰਕਾਰ ਨੂੰ ਬੇਦਖਲ ਕੀਤੇ ਜਾਣ ਮਗਰੋਂ ਬੰਗਲਾਦੇਸ਼ ਦੀ ਸਥਿਤੀ ਤੇ ਭਾਰਤ ਅਤੇ ਅਮਰੀਕਾ ਵਿਚਾਲੇ ਗੱਲਬਾਤ ਬਾਰੇ ਇੱਕ ਸਵਾਲ ਦਾ ਜਵਾਬ ਦੇ ਰਹੇ ਸਨ। ਪਟੇਲ ਨੇ ਕਿਹਾ, ਅਸੀਂ ਬੰਗਲਾਦੇਸ਼ 'ਚ ਹਾਲ ਹੀ ਦੇ ਘਟਨਾਕ੍ਰਮ ਤੇ ਚਰਚਾ ਕਰਨ ਲਈ ਆਪਣੇ ਭਾਰਤੀ ਭਾਈਵਾਲਾਂ ਦੇ ਨਾਲ-ਨਾਲ ਖੇਤਰ ਦੇ ਹੋਰ ਦੇਸ਼ਾਂ ਦੇ ਸੰਪਰਕ 'ਚ ਹਾਂ। ਉਹਨਾਂ ਨੇ ਬੰਗਲਾਦੇਸ਼ ਦੇ ਮੁੱਖ ਸਲਾਹਕਾਰ ਮੁਹੰਮਦ ਯੂਨਸ ਦੇ ਉਸ ਬਿਆਨ ਦਾ ਵੀ ਸਵਾਗਤ ਕੀਤਾ ਜਿਸ 'ਚ ਉਹਨਾਂ ਨੇ ਹਿੰਸਾ ਨੂੰ ਖਤਮ ਕਰਨ ਦਾ ਸੱਦਾ ਦਿੱਤਾ ਤੇ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ। ਪਟੇਲ ਨੇ ਕਿਹਾ, ਅਸੀਂ ਘੱਟ ਗਿਣਤੀ ਭਾਈਚਾਰੇ ਦੇ ਲੋਕਾਂ ਦੀ ਸੁਰੱਖਿਆ ਅਤੇ ਸੁਰੱਖਿਆ ਨੂੰ ਬਹਾਲ ਕਰਨ ਦੇ ਨਵੀਂ ਸਰਕਾਰ ਦੇ ਟੀਚਿਆਂ ਦਾ ਸਵਾਗਤ ਕਰਦੇ ਹਾਂ। ਇਸ ਦੌਰਾਨ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਵਾਈਟ ਹਾਊਸ ਨੂੰ ਘੱਟ ਗਿਣਤੀ ਹਿੰਦੂਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਅਪੀਲ ਕੀਤੀ। ਨਾਲ ਹੀ ਬੰਗਲਾਦੇਸ਼ 'ਚ ਭਾਈਚਾਰੇ ਨੂੰ ਕਾਰਵਾਈ ਕਰਨ ਦੀ ਅਪੀਲ ਕੀਤੀ। ਫਾਊਂਡੇਸ਼ਨ ਨੇ ਕਿਹਾ, ਤਾਜ਼ਾ ਖਬਰਾਂ ਅਨੁਸਾਰ ਰਾਸ਼ਟਰਪਤੀ joe biden ਲਗਾਤਾਰ ਹਮਲਿਆਂ ਦੀਆਂ ਰਿਪੋਰਟਾਂ ਦੇ ਬਾਵਜੂਦ ਬੰਗਲਾਦੇਸ਼ੀ ਹਿੰਦੂਆਂ ਦੀ ਦੁਰਦਸ਼ਾ ਤੇ ਟਿੱਪਣੀ ਨਹੀਂ ਕਰ ਰਹੇ। ਫਾਊਂਡੇਸ਼ਨ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਪੋਸਟ 'ਚ ਕਿਹਾ ਕਿ ਹੁਣੇ ਕਾਰਵਾਈ ਦੀ ਮੰਗ ਕੀਤੀ ਜਾਵੇ। ਬੰਗਲਾਦੇਸ਼ੀ ਹਿੰਦੂਆਂ ਤੇ ਹੋ ਰਹੇ ਅੱਤਿਆਚਾਰਾਂ ਤੇ ਰਾਸ਼ਟਰਪਤੀ, ਉਪ ਰਾਸ਼ਟਰਪਤੀ ਤੇ ਰਾਜ ਦੇ ਸਕੱਤਰ ਐਂਟਨੀ ਬਲਿੰਕਨ ਦੀ ਚੁੱਪ ਅਸਵੀਕਾਰਨਯੋਗ ਹੈ। ਜਾਨਾਂ ਗਈਆਂ, ਘਰਾਂ ਅਤੇ ਮੰਦਰਾਂ ਨੂੰ ਤਬਾਹ ਕੀਤਾ ਗਿਆ, ਫਿਰ ਵੀ ਸਾਡੀ ਅਮਰੀਕੀ ਸਰਕਾਰ ਵੱਲੋਂ ਕੋਈ ਨਿੰਦਾ ਨਹੀਂ ਕੀਤੀ ਗਈ। ਵਾਸ਼ਿੰਗਟਨ 'ਚ ਐਨਜੀਓ ਹਿੰਦੂ ਐਕਸ਼ਨ ਨੇ ਦਾਅਵਾ ਕੀਤਾ ਹੈ ਕਿ ਬੰਗਲਾਦੇਸ਼ ਦੇ ਪੇਂਡੂ ਖੇਤਰਾਂ 'ਚ ਹਿੰਦੂਆਂ ਨੂੰ ਸਭ ਤੋਂ ਵੱਧ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਨਿਊਯਾਰਕ 'ਚ ਵੀ ਭਾਰਤ ਦੀ ਆਜ਼ਾਦੀ ਦੀ ਵਰ੍ਹੇਗੰਢ ਬੜੀ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਸ਼ਹਿਰ ਦੇ ਟਾਈਮ ਸਕੁਏਅਰ ਤੇ ਭਾਰਤ ਦਾ ਤਿਰੰਗਾ ਝੰਡਾ ਮਾਣ ਨਾਲ ਲਹਿਰਾਇਆ ਗਿਆ। ਨਾਲ ਹੀ ਭਾਰਤੀ ਪ੍ਰਵਾਸੀਆਂ ਅਤੇ ਅਮਰੀਕੀ ਲੋਕਾਂ ਨੇ ਰਾਸ਼ਟਰੀ ਗੀਤ ਗਾਇਆ। ਵਿਦੇਸ਼ ਰਾਜ ਮੰਤਰੀ ਪਵਿੱਤਰਾ ਮਾਰਗਰੀਟਾ ਨੇ ਟਾਈਮ ਸਕੁਏਅਰ ਵਿਖੇ ਸੁਤੰਤਰਤਾ ਦਿਵਸ ਮੌਕੇ ਰਾਸ਼ਟਰੀ ਝੰਡਾ ਲਹਿਰਾਇਆ। ਉਹਨਾਂ ਨੇ ਭਾਰਤੀ ਪ੍ਰਵਾਸੀਆਂ ਨੂੰ ਦੇਸ਼ ਦੀ ਤਰੱਕੀ ਬਾਰੇ ਜਾਣਕਾਰੀ ਦਿੱਤੀ, ਨਾਲ ਹੀ ਆਜ਼ਾਦੀ ਦਿਵਸ ਦੀ ਵਧਾਈ ਦਿੱਤੀ। ਫੈਡਰੇਸ਼ਨ ਆਫ ਇੰਡੀਅਨ ਐਸੋਸੀਏਸ਼ਨਜ਼ ਦੁਆਰਾ ਆਯੋਜਿਤ ਇਸ ਸਮਾਗਮ 'ਚ ਭਾਰਤੀ ਬਾਲੀਵੁੱਡ ਗੀਤਾਂ ਤੇ ਕਈ ਡਾਂਸ ਪੇਸ਼ ਕੀਤੇ ਗਏ। ਅਮਰੀਕਾ 'ਚ ਭਾਰਤੀ ਦੂਤਘਰ 'ਚ ਸੁਤੰਤਰਤਾ ਦਿਵਸ ਦੇ ਜਸ਼ਨਾਂ 'ਚ ਪ੍ਰਵਾਸੀ ਭਾਰਤੀਆਂ ਨੇ ਵੀ ਹਿੱਸਾ ਲਿਆ। ਅਮਰੀਕਾ 'ਚ ਭਾਰਤੀ ਰਾਜਦੂਤ ਵਿਨੈ ਮੋਹਨ ਕਵਾਤਰਾ ਨੇ ਵਾਸ਼ਿੰਗਟਨ ਡੀਸੀ 'ਚ ਇੰਡੀਆ ਹਾਊਸ 'ਚ ਤਿਰੰਗਾ ਲਹਿਰਾਇਆ। ਭਾਰਤੀ ਪ੍ਰਵਾਸੀ ਮੈਂਬਰਾਂ ਅਤੇ ਭਾਰਤ ਦੇ ਦੋਸਤਾਂ ਨੇ ਵੀ ਸਮਾਰੋਹ 'ਚ ਹਿੱਸਾ ਲਿਆ। ਸਮਾਰੋਹ 'ਚ ਸ਼ਾਮਲ ਹੋਏ ਅਲੈਗਜ਼ੈਂਡਰਾ ਦਾਸ ਨੇ ਕਿਹਾ ਕਿ ਮੇਰਾ ਜਨਮ ਅਤੇ ਪਾਲਣ ਪੋਸ਼ਣ ਭਾਰਤ 'ਚ ਹੋਇਆ। ਮੈਂ ਪਿਛਲੇ ਗਿਆਰਾਂ ਸਾਲਾਂ ਤੋਂ ਅਮਰੀਕਾ 'ਚ ਹਾਂ। ਸੁਤੰਤਰਤਾ ਦਿਵਸ ਮੇਰੇ ਲਈ ਹਮੇਸ਼ਾ ਵੱਡੀ ਗੱਲ ਸੀ। ਇਹ ਸਿਰਫ ਇੱਕ ਦਿਨ ਦੀ ਛੁੱਟੀ ਨਹੀਂ ਸੀ, ਸਗੋਂ ਸਕੂਲ ਕਾਲਜ 'ਚ ਅਸੀਂ ਹਮੇਸ਼ਾ ਝੰਡਾ ਲਹਿਰਾਉਣ 'ਚ ਹਿੱਸਾ ਲਿਆ। ਸੰਯੁਕਤ ਰਾਜ ਅਮਰੀਕਾ 'ਚ ਹੋਣ ਦੇ ਨਾਤੇ ਰਾਜਦੂਤ ਨਿਵਾਸ 'ਚ ਸਮਾਰੋਹ 'ਚ ਹਿੱਸਾ ਲੈਣ ਦਾ ਮੌਕਾ ਮਿਲਣ ਲਈ ਮੈਂ ਬਹੁਤ ਧੰਨਵਾਦੀ ਹਾਂ। ਗੈਰ ਭਾਰਤੀ ਲੋਕਾਂ ਨੂੰ ਇਸ ਦਾ ਹਿੱਸਾ ਬਣਨਾ ਅਤੇ ਸਾਡੇ ਨਾਲ ਜਸ਼ਨ ਮਨਾਉਣਾ ਬਹੁਤ ਵਧੀਆ ਹੈ। ਜਦੋਂ ਵੀ ਮੈਂ ਇੱਥੇ ਰਾਸ਼ਟਰੀ ਗੀਤ ਗਾਉਂਦਾ ਹਾਂ ਤੇ ਪ੍ਰਦਰਸ਼ਨ ਕਰਦਾ ਹਾਂ, ਮੈਨੂੰ ਮਾਣ ਮਹਿਸੂਸ ਹੁੰਦਾ ਹੈ। ਸੁਤੰਤਰਤਾ ਦਿਵਸ ਮੌਕੇ ਦੁਨੀਆ ਭਰ ਦੇ ਨੇਤਾਵਾਂ ਨੇ ਭਾਰਤ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਇੰਸਟਾਗ੍ਰਾਮ ਤੇ ਇੱਕ ਤਸਵੀਰ ਸਾਂਝੀ ਕੀਤੀ ਤੇ ਲਿਖਿਆ, ਤੁਹਾਡੇ ਅਠੱਤਰਵੇਂ ਸੁਤੰਤਰਤਾ ਦਿਵਸ ਤੇ ਭਾਰਤੀ ਲੋਕਾਂ ਨੂੰ ਵਧਾਈਆਂ। ਰੂਸੀ ਰਾਸ਼ਟਰਪਤੀ ਪੁਤਿਨ ਨੇ ਭਾਰਤ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਮਾਸਕੋ ਨਵੀਂ ਦਿੱਲੀ ਨਾਲ ਰਣਨੀਤਿਕ ਭਾਈਵਾਲੀ ਸਬੰਧਾਂ ਨੂੰ ਬਹੁਤ ਮਹੱਤਵ ਦਿੰਦਾ ਹੈ। ਉਹ ਰਿਸ਼ਤੇ ਨੂੰ ਹੋਰ ਅੱਗੇ ਵਧਾਉਣ ਦਾ ਇਰਾਦਾ ਰੱਖਦਾ ਹੈ। ਸਵੀਡਨ ਦੀ ਜਨਤਕ ਸਿਹਤ ਏਜੰਸੀ ਨੇ ਅਫਰੀਕਾ ਤੋਂ ਬਾਹਰ ਐਮਪੌਕਸ ਦੇ ਪਹਿਲੇ ਕੇਸ ਦੀ ਰਿਪੋਰਟ ਕੀਤੀ ਹੈ। ਸਵੀਡਿਸ਼ ਏਜੰਸੀ ਦਾ ਕਹਿਣਾ ਹੈ ਕਿ ਸੰਕਰਮਿਤ ਵਿਅਕਤੀ ਨੂੰ ਅਫਰੀਕਾ 'ਚ ਰਹਿੰਦਿਆਂ ਐਮਪੌਕਸ ਹੋ ਗਿਆ ਸੀ। ਵਿਸ਼ਵ ਸਿਹਤ ਸੰਗਠਨ ਨੇ ਅਫਰੀਕਾ ਦੇ ਕੁਝ ਹਿੱਸਿਆਂ 'ਚ ਐਮਪੌਕਸ ਬਿਮਾਰੀ ਦੇ ਫੈਲਣ ਕਾਰਨ ਜਨਤਕ ਸਿਹਤ ਐਮਰਜੈਂਸੀ ਘੋਸ਼ਿਤ ਕੀਤੀ ਹੈ। ਸੰਸਥਾ ਨੇ ਇਸ ਬਿਮਾਰੀ ਨੂੰ ਅੰਤਰਰਾਸ਼ਟਰੀ ਚਿੰਤਾ ਦਾ ਵਿਸ਼ਾ ਵੀ ਦੱਸਿਆ ਹੈ।
ਸਵੀਡਨ ਦੀ ਪਬਲਿਕ ਹੈਲਥ ਏਜੰਸੀ ਦੀ ਕਾਰਜਕਾਰੀ ਮੁਖੀ ਓਲੀਵੀਆ ਵਿਗਜ਼ਲ ਦੇ ਅਨੁਸਾਰ ਸੰਕਰਮਿਤ ਵਿਅਕਤੀ ਨੇ ਕਿਹਾ ਸੀ ਕਿ ਉਸ ਦਾ ਸਟਾਕਹੋਮ 'ਚ ਇਲਾਜ ਕੀਤਾ ਜਾਵੇ ਤਾਂ ਜੋ ਦੂਜੇ ਲੋਕਾਂ ਨੂੰ ਲਾਗ ਦੇ ਜ਼ੋਖਮ ਨੂੰ ਘੱਟ ਕੀਤਾ ਜਾ ਸਕੇ। ਡਬਲਯੂ ਐਚ ਓ ਦੇ ਮੁਖੀ ਟੈਡਰੋਸ ਐਡਾਨੋਮ ਨੇ ਅਫਰੀਕਾ ਅਤੇ ਉਸ ਤੋਂ ਬਾਹਰ ਇਸ ਬਿਮਾਰੀ ਦੇ ਫੈਲਣ ਦੀ ਸੰਭਾਵਨਾ ਤੇ ਚਿੰਤਾ ਜ਼ਾਹਰ ਕੀਤੀ ਸੀ। ਅਫਰੀਕੀ ਦੇਸ਼ ਕਾਂਗੋ 'ਚ ਇਸ ਬਿਮਾਰੀ ਦੇ ਸ਼ੁਰੂਆਤੀ ਦੌਰ 'ਚ ਚਾਰ ਸੌ ਪੰਜਾਹ ਤੋਂ ਜ਼ਿਆਦਾ ਲੋਕ ਆਪਣੀ ਜਾਨ ਗੁਆ ਚੁੱਕੇ ਨੇ। ਅਫਰੀਕਾ ਦੇ ਸੈਂਟਰ ਫਾਰ ਡਿਜ਼ੀਜ਼ ਕੰਟਰੋਲ ਮੁਤਾਬਕ ਜੁਲਾਈ ਦੇ ਖਤਮ ਹੋਣ ਤੱਕ ਮੰਕੀ ਪੌਕਸ ਦੇ ਚੌਦਾਂ ਹਜ਼ਾਰ ਪੰਜ ਸੌ ਮਾਮਲੇ ਸਨ ਤੇ ਚਾਰ ਸੌ ਪੰਜਾਹ ਜਾਨਾਂ ਗਈਆਂ ਸਨ। ਇਹ ਦੋ ਹਜ਼ਾਰ ਤੇਈ ਦੇ ਇਸ ਅਰਸੇ ਦੇ ਮੁਕਾਬਲੇ ਇੱਕ ਸੌ ਸੱਠ ਫੀਸਦੀ ਦਾ ਵਾਧਾ ਹੈ। ਲਗਭਗ ਛਿਆਨਵੇਂ ਫੀਸਦੀ ਮਾਮਲੇ ਲੋਕਤੰਤਰੀ ਗਣਰਾਜ ਕਾਂਗੋ ਵਿੱਚ ਹੁੰਦੇ ਨੇ, ਪਰ ਬਿਮਾਰੀ ਗੁਆਂਢੀ ਦੇਸ਼ਾਂ ਬੁਰੂੰਡੀ, ਕੀਨੀਆ, ਰਵਾਂਡਾ ਅਤੇ ਯੁਗਾਂਡਾ 'ਚ ਵੀ ਫੈਲੀ ਹੈ। ਮੰਕੀ ਪੌਕਸ ਦਾ ਇੱਕ ਘੱਟ ਖਤਰਨਾਕ ਸਟ੍ਰੇਨ ਕਲੇਡ ਟੂ ਹੈ, ਜੋ ਪੱਛਮੀ ਅਫਰੀਕਾ 'ਚ ਮਿਲਦਾ ਹੈ ਤੇ ਦੋ ਹਜ਼ਾਰ ਬਾਈ 'ਚ ਆਲਮੀ ਆਊਟਬ੍ਰੇਕ ਦਾ ਕਾਰਨ ਬਣਿਆ ਸੀ। ਇਹ ਵਾਇਰਸ ਸੌ ਦੇਸ਼ਾਂ 'ਚ ਫੈਲਿਆ ਸੀ, ਜਿਨ੍ਹਾਂ ਵਿੱਚ ਯੂਰਪ ਅਤੇ ਏਸ਼ੀਆਈ ਦੇਸ਼ ਵੀ ਸ਼ਾਮਲ ਨੇ, ਜਿੱਥੇ ਆਮ ਕਰਕੇ ਇਹ ਵਾਇਰਸ ਨਹੀਂ ਦੇਖਿਆ ਜਾਂਦਾ, ਪਰ ਟੀਕਾਕਰਨ ਰਾਹੀਂ ਇਸ ਨੂੰ ਕਾਬੂ ਕਰ ਲਿਆ ਗਿਆ ਸੀ। ਕਾਂਗੋ 'ਚ ਟੀਕਾਕਰਨ ਤੱਕ ਬਹੁਤ ਮੁਸ਼ਕਲ ਹੈ ਤੇ ਸਿਹਤ ਅਧਿਕਾਰੀ ਇਸ ਦੇ ਫੈਸਲੇ ਤੋਂ ਚਿੰਤਤ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.